ਹਾਂ ਬਈ, ਉਮੀਦ ਕਰਦੇ ਹਾਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਰਗੜੇ ਵਾਲਾ ਘੋਟਾ ਬਣਾ ਕੇ ਨਿੰਮ ਦਾ। ਨਿੰਮ ਵੀ ਉਹ ਆ ਵੀ ਮਤਲਬ ਨਵਾਂ ਹੈਗਾ ਵੀ ਜੀ, ਮਾੜਾ ਸਲਾਬਾ ਹੈਗਾ ਵੀ ਇਹਦੇ ਸਲਾਬਾ ਤਾਂ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਰਸ ਹੁੰਦਾ ਵਾ। ਰਸ ਵਾਲੀ ਲੱਕੜ ਜ਼ਰੂਰੀ ਹੈ, ਕਿਉਂ ਜ਼ਿਆਦਾ ਪੁਰਾਣੀ 5-4 ਸਾਲ ਲੱਕੜ ਪੁਰਾਣੀ ਲਵਾਂਗੇ, ਉਹਦੇ 'ਚ ਰਸਾ ਖਤਮ ਹੋ ਜਾਂਦਾ, ਵੈਸੇ ਨੁਕਸਾਨ ਕੋਈ ਨਹੀਂ ਹੈਗਾ ਉਹਦਾ ਵੀ, ਤੇ ਉਹ ਵੀ ਵਧੀਆ। ਇਹਦੇ ਵਿੱਚ ਨਵੀਂ ਲੱਕੜ ਦਾ ਤਾਂ ਫਾਇਦਾ ਵੀ ਥੋੜ੍ਹਾ ਜਿਹਾ ਰਸ ਹੁੰਦਾ, ਵਧੀਆ, ਜ਼ਿਆਦਾ ਵਧੀਆ, ਬੈਸਟ ਹੈ। ਤੇ ਇਹ ਆਪਾਂ ਨੇ ਥੱਲੋਂ 3 ਕੁ ਇੰਚ, ਉੱਤੋਂ 4.5 ਇੰਚ ਰੱਖਿਆ, ਲੰਬਾਈ ਰੱਖਿਆ 5 ਫੁੱਟ। ਤੇ ਦੇਖੋ ਕਿਵੇਂ ਲੱਗਦਾ, ਵਧੀਆ ਲੱਗਦਾ। ਇਹੋ ਜਿਹੀਆਂ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਬੰਦਾ ਮਤਲਬ ਨਾਲੇ ਤਾਂ ਇਹ ਰਗੜ ਵਾਲਾ ਘੋਟਾ ਬਣਿਆ ਹੈਗਾ ਵੀ ਬੰਦਾ ਨਸ਼ਿਆਂ ਤੋਂ ਦੂਰ ਰਹਿੰਦਾ ਹੈ, ਵੀ ਸਰਦਾਈ ਵਾਸਤੇ ਬਦਾਮ ਬਦੂਮ ਕਾਜੂ ਕੁਜੂ ਪਾ ਕੇ ਰਗੜ ਕੇ ਵਧੀਆ ਰਗੜਾ ਲਾ ਕੇ ਪੀਓ ਯਾਰ, ਨਸ਼ਿਆਂ ਨੁਸ਼ਿਆਂ ਦੀ ਲੋੜ ਹੀ ਨਹੀਂ ਪੈਂਦੀ, ਠੀਕ ਹੈ। ਤੇ ਦੇਖੋ ਕਿਵੇਂ ਲੱਗਦਾ। ਬਾਕੀ ਯਾਰ ਬਈ ਆਪਾਂ ਨਸ਼ੇ ਕਰਾਂਗੇ, ਸਵੇਰੇ ਕਰ ਲਾਂਗੇ, ਉਹਨੇ ਸ਼ਾਮ ਨੂੰ ਉਤਰ ਜਾਣਾ, ਸ਼ਾਮ ਨੂੰ ਕਰ ਲਾਂਗੇ, ਸਵੇਰ ਨੂੰ ਉਤਰ ਜਾਣਾ, ਵਾਹਾਂ ਕਹਾੜੀ ਦਾ ਉਹੀ ਰਹਿਣਾ। ਤੇ ਇਹ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ ਜਿਹੜੀਆਂ ਵਧੀਆ ਹੁੰਦੀਆਂ ਨੇ। ਤੇ ਪਤਾ ਕੀ ਆ, ਹੁਣ ਇਹ ਮਤਲਬ ਘੋਟਾ ਬਣਾ ਕੇ ਦੇ ਕੇ ਜਾਊ ਬਾਬਾ, ਮਤਲਬ ਰਗੜਾ ਰੁਗੜਾ ਲਾ ਕੇ ਐਨ ਵਧੀਆ ਤਿਆਰ ਕਰਕੇ ਪੀਣੇ ਦਾ ਸਰੀਰ ਵੀ ਸਮਿਆ ਰਹਿੰਦਾ ਹੈਗਾ, ਨਾਲੇ ਬਾਕੀ ਤਾਕਤ ਵਧੀਆ ਆਉਂਦੀ ਹੈ। ਤੇ ਦੇਖੋ ਕਿਵੇਂ ਲੱਗਦਾ, ਵਧੀਆ ਲੱਗਦਾ ਤੇ ਵਧੀਆ ਲੱਗਦਾ ਹੁੰਦਾ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਨਸ਼ਿਆਂ ਤੋਂ ਮੇਰਾ ਵੀਰ ਦੂਰ ਰਹੋ, ਬਸ ਇੰਨੀ ਹੀ ਆਪਾਂ ਸੁਨੇਹਾ ਲਾਉਂਦੇ ਹਾਂ, ਹੋਰ ਕੁਛ ਨਹੀਂ। ਤੇ ਦੇਖੋ ਕਿਵੇਂ ਲੱਗਦਾ, ਜਾਂ ਮੈਂ ਇੱਧਰ ਗੋਲ ਕਰਤਾ, ਬਾਕੀ ਰੇਗਮਾਰ ਜਾਂ ਗ੍ਰਾਈਂਡਰ ਨਾਲ ਹੋ ਜੂ। ਓਕੇ, ਧੰਨਵਾਦ। ਆਹ ਬਾਬਾ ਜੀ ਨੇ ਜਿਹੜੇ ਲੈ ਕੇ ਗਏ।